ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਹਾਂ, ਪਿੰਡ ਕੈਰੋਂ ਪਹੁੰਚੇ ਹਾਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਪ੍ਰਤਾਪ ਸਿੰਘ ਉਹਨਾਂ ਦੇ ਘਰ ਖੜੇ ਹਾਂ ਦੋਸਤੋ। ਪ੍ਰਤਾਪ ਸਿੰਘ ਹੁਣੀ ਅੱਜ ਘਰੋਂ ਇੱਕ ਮੱਝ ਸੇਲ ਕਰਦੇ ਪਏ ਆ। ਦੂਜਾ ਸੂਆ ਇਹ ਝੋਟੀ ਮੈਂ ਸੂਈ ਆ, ਬਿਲਕੁਲ ਤਾਜੀ। ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ ਤੇ ਅੱਜ ਹੀ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ, ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਲਓਗੇ।
ਕੰਨੀਆਂ ਬਰਾਬਰ ਨਹੀਂ ਕੀਤੀਆਂ ਨਾ।
ਜਸ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ।
ਪ੍ਰਤਾਪ ਸਿੰਘ, ਕੀ ਹਾਲ ਚਾਲ ਹੈ?
ਕਿਰਪਾ ਮਹਾਰਾਜ।
ਚੱਲ ਸ਼ੁਕਰ ਹੈ ਵੀਰ। ਲੈ ਵੀ ਪ੍ਰਤਾਪ ਸਿੰਘ ਤੇ ਵੀਰ ਜੱਸ, ਇਹ ਮੱਝ ਅੱਜ ਹੀ ਸੂਈ ਆਪਣੇ ਕੋਲ?
ਅੱਜ ਹੀ ਅੱਜ ਹੀ ਸਵੇਰੇ
ਹਾਂਜੀ
ਠੀਕ ਆ ਜੀ।
ਸਾਢੇ ਕੁ ਸੱਤ ਵਜੇ ਕੋਈ ਅੱਠ ਵਜੇ।
ਵੀ ਸਾਢੇ ਕੁ ਸੱਤ ਵਜੇ ਮਾਰਨਿੰਗ ਸੂਈ ਆ ਤੇ ਮਗਰ ਕੱਟੀ ਆ ਗਈ ਹੈ, ਮਗਰ ਕੱਟੀ ਆ ਗਈ ਆ।
ਹਾਂਜੀ, ਕੱਟੀ ਆ ਗਈ ਕੱਟੀ।
ਜੇਰ ਪ੍ਰੋਪਰ ਦੋਸਤੋ ਪਾ ਦਿੱਤੀ ਆ, ਉਹ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਲਓਗੇ।
ਹੂੰ
ਠੀਕ ਆ। ਤੇ ਬਾਕੀ ਪ੍ਰਤਾਪ ਸਿੰਘ, ਥੋੜੀ ਬਹੁਤੀ ਚਵਾਈ ਕਰਤੀ ਸੀ?
ਹਾਂਜੀ ਹਾਂਜੀ ਤਿੰਨ ਕਿਲੋ ਚੋਈ ਭਾਜੀ ਬੱਚੇ ਨੂੰ ਚੁਗਾ ਕੇ, ਤੇ ਹੁਣ ਵੀ ਆਪਾਂ ਚਵਾਈ ਕੀਤੀ ਆ।
ਠੀਕ ਹੈ ਵੀਰੇ, ਠੀਕ ਹੈ। ਬਾਕੀ ਵੀਡੀਓ ਦੇ ਵਿੱਚ ਵੀ ਆਪਾਂ ਚਵਾਈ ਕਰ ਦਿੱਤੀ ਆ। ਫੁੱਲ ਹੈਵੀ ਬਾਡੀ weight ਆ ਦੋਸਤੋ। ਬਾਕੀ ਸੇਵਾ ਝਲਕਾ ਮਾਰ ਮਾਰ ਦਿਸ ਪੂਗੀ ਤੁਹਾਨੂੰ। ਪੂਰੀ ਵਜਨ ਵੱਟੇ ਵਾਲੀ ਆ, ਮੈਂ ਕੱਦ ਕਾਠ ਵਾਲੀ ਆ, ਵੱਡੀ ਆ।
ਬੇਲ ਦੀ ਬੜੀ ਲੰਮੀ ਸੰਧੂ ਸਾਹਿਬ।
ਸੋ ਬੇਲ ਬੂਲ ਬੜੀ ਸਪੈਸ਼ਲ ਆ, ਕੱਦ ਵੱਡਾ ਤੇ ਥਣ ਇੱਧਰ ਤੁਸੀਂ ਵੇਖੋਗੇ ਮੁੱਠੀ ਮੁੱਠੀ ਥਣ ਆ, ਬੜੀ ਚੰਗੀ ਸਪੇਸ ਵੰਡ ਆ ਦੇਖੋ। ਸੋ ਪੂਰੀ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਵੈਸੇ ਵੀਡੀਓ ਦੇ ਵਿੱਚ ਆਪਾਂ ਧਾਰਾਂ ਮਾਰ ਕੇ ਤਸੱਲੀ ਵੀ ਕਰਵਾਈ ਆ। ਤੇ ਇੱਧਰ ਪ੍ਰਤਾਪ ਸਿੰਘ ਕੱਢ ਕੇ ਦਿਖਾ ਦਈਏ ਭਰਾਵਾਂ ਨੂੰ। ਠੀਕ ਆ,
ਡਰਦੀ ਬੜੀ ਆ ਸੰਧੂ ਸਾਹਿਬ।
ਠੀਕ ਆ।
ਹਾਂ,
ਨਹੀਂ ਇੰਨਾ ਕਿੱਥੇ ਡਰ।
ਸੋ ਦੋਸਤੋ, ਇਹ ਵੀਰ ਪ੍ਰਤਾਪ ਉਹਨਾਂ ਨੇ ਤੋਕੜ ਗੱਭਣ ਮੈਂ ਖਰੀਦੀ ਸੀਗੀ ਤੇ ਹੁਣ ਕਰਮ ਵਾਲੀ ਬਿਲਕੁਲ ਤਾਜ਼ੀ ਸੂਈ ਆ। ਤਕਰੀਬਨ ਢਾਈਆਂ ਮਹੀਨਿਆਂ ਦੀ ਇਹ ਗੱਭਣ ਖਰੀਦੀ ਸੀਗੀ ਤੇ ਨਾਲ ਕੋਈ ਗਿਆਰਾਂ ਕਿਲੋ ਦੁੱਧ ਸੀ ਮੌਕੇ ਤੇ ਵੀ ਪੰਦਰਾਂ ਚੌਦਾਂ ਚੌਦਾਂ ਲੀਟਰ ਇਹਨੇ ਸੱਜਰ ਨੇ ਦੁੱਧ ਚਵਾਇਆ।
ਗਿਆਰਾਂ ਕਿਲੋ ਸੰਧੂ ਸਾਹਿਬ। ਚੌਦਾਂ ਆ ਪਹਿਲਾਂ ਨੇ ਭਰਿਆ ਸੰਧੂ ਸਾਹਿਬ।
ਆਹ ਦੇਖੋ,
ਕੋਈ ਸੇਵਾ ਵਾਲਾ ਆ ਨਾ, ਚੰਗੀ ਸੇਵਾ, ਦੁੱਧ ਸਤਾਰਾਂ ਅਠਾਰਾਂ ਕਿਲੋ ਵੀ ਭਰ ਹਾਂ ਵੇਖੋ ਨਗਰ ਨੁਗਰ ਚੱਡੇ ਦੀ।
ਆਹ ਵੀ ਦੁੱਧ ਚਵਾਉਣਾ ਚਾਹੀਦਾ ਹਨਾ। ਮੈਂ ਇਹਦਾ ਜੁੱਸਾ ਜੱਸਾ ਵੇਖੀਏ ਤੇ ਬੜੀ ਤਗੜੀ ਆ ਮੈਂ, ਪੂਰੀ ਵੱਡੀ ਹਾਈਟ ਕੱਦ ਵਿੱਚ।
ਹਾਂ ਹਾਂ, ਇਹ ਨਹੀਂ ਗੱਲ ਹੈ ਤੇ ਚੋਣ ਬੜੀ, ਚੋਣ ਤੇ ਕਿਤੇ ਬੰਬੀਆਂ ਨੂੰ ਆਉਂਦੀ ਆ ਤੇ।
ਲਓ ਵੀ ਭਰਾਓ, ਕਰੋ ਚੈੱਕ। ਸੋ ਨੀਲੀ ਅੰਗ ਪੱਖ ਦੀ ਆ।
ਲੈ ਹਾਂ, ਪਾਕਿਸਤਾਨੀ ਨੀਲੀ
ਗਾਂ ਮੇਰਾ ਸੱਜਣ ਭਰਾ ਕੋਈ ਚੰਗੇ ਬੱਚੇ ਲੈ ਸਕਦਾ ਗਾ, ਨੀਲੀ ਦੇ ਬੁੱਲ ਵਰਤ ਕੇ, ਨੀਲੀ ਦੇ ਸੀਮਨ ਵਰਤ ਕੇ ਤੁਸੀਂ ਚੰਗੇ ਬੱਚੇ ਲੈ ਸਕਦੇ ਜੇ।
ਪੂਰੇ ਪੂਰੇ। ਹਾਂਜੀ, ਕੋਈ ਹੁਣ ਮੰਨ ਲਓ ਸੰਧੂ ਸਾਹਿਬ, ਜਦੋਂ ਕੋਈ ਸੀਮਤ ਰੱਖਦੇ ਆ ਸੂਣ ਤੱਕ ਹੀ, ਸੀਮਨ ਸੁਮਨ ਚੰਗਾ ਉਦੋਂ ਭਰਾਇਆ ਹੁੰਦਾ ਨਾ ਕਿਤੇ।
ਆ ਆ ਆ ਬਿਲਕੁਲ, ਆ ਦੇਖੋ ਜੀ, ਬਹੁਤ ਖੂਬਸੂਰਤ ਆ।
ਹਾਂ, ਉਦੋਂ ਬੱਚਾ ਵੀ ਚੰਗਾ ਪਾ ਜਾਣਾ ਨੀਲੀ ਦਾ।
ਠੀਕ ਆ ਜੀ।
ਹੂੰ
ਸੋ ਕਿਸੇ ਭਰਾ ਨੇ ਕਿ ਦੋਸਤੋ ਨਸਲ ਬਰੀਡ ਤੇ ਕੰਮ ਕਰਨਾ, ਬੱਚੇ ਲੈਣੇ ਆ ਤੇ ਬਹੁਤ ਵਧੀਆ ਫਾਇਦੇ ਵਾਲੀ ਸ਼ੈ ਆ। ਤੇ ਬਾਕੀ ਦੁੱਧ ਵੀ ਕਰਮ ਵਾਲੀ ਇਸ ਵਾਰ ਵੀ ਚੰਗਾ ਚਵਾ ਜੂਗੀ।
ਨਹੀਂ ਦੁੱਧ ਸੰਧੂ ਦਾ ਚਵਾਉ
ਬਾਕੀ ਮੁੱਲ ਦੀ ਗੱਲ ਕਰ ਲਈਏ ਤੇ ਪ੍ਰਤਾਪ ਜਸ ਬਾਈ, ਕੀ ਮੁੱਲ ਕਰਤਾ ਇਹਦਾ?
ਮੁੱਲ ਤੇ ਇੱਕ ਸੱਠ ਸੱਤਰ ਜਿੱਦਾਂ ਮਰਜ਼ੀ ਸੀ, ਇੱਕ ਚਾਲੀ ਦੀ ਹਾਂ ਨਾ ਕੀਤੀ।
ਹਾਂਜੀ, ਇੱਕ ਚਾਲੀ ਦੀ ਯੈਸ ਨੂੰ।
ਹਾਂਜੀ।
ਬਾਕੀ ਪ੍ਰਤਾਪ ਸਿੰਘ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਵੀਰ ਨੂੰ ਮਾਨਤਾਨ ਕਰਦੀ।
ਪੂਰੀਆਂ ਕਸਰਾਂ ਕੱਢ ਕੇ ਸੰਧੂ ਸਾਹਿਬ ਇੱਕ ਚਾਲੀ ਦੀ ਹਾਰਾ ਆਖਿਆ, ਲੋਕਾਂ ਕੋ ਦੋ ਟੂਟ ਨਹੀਂ ਮੰਗਿਆ।
ਠੀਕ ਹੈ ਬਾਈ।
ਹਾਂ।